ਸਾਨੂੰ ਲੋਕਾਂ ਦਾ ਭਲਾ ਕਰਨਾ ਚਾਹੀਦਾ, ਇੱਕ ਦੂਜੇ ਨਾਲ ਰਲ ਮਿਲ ਕੇ ਸਦਭਾਵਨਾ, ਸਲੂਕ, ਇਤਫਾਕ ਰੱਖਣਾ ਚਾਹੀਦਾ। ਭਗਵਾਨ ਰਾਮ ਜੀ ਦੇ ਜੀਵਨ ਤੋਂ ਆਪਾਂ ਵੇਖਿਆ, ਬਨਵਾਸ ਵੀ ਕੱਟਿਆ, ਲੋਕਾਂ ਦਾ ਭਲਾ ਕੀਤਾ। ਪਰਮਾਤਮਾ ਭਗਵਾਨ ਇੱਕ ਹੀ ਆ, ਭਾਵੇਂ ਆਪਾਂ ਮੰਦਿਰ 'ਚ ਮੱਥਾ ਟੇਕ ਲਈਏ, ਮਸਜਿਦ 'ਚ ਮੱਥਾ ਟੇਕ ਲਈਏ, ਮਸਜਿਦ 'ਚ ਮੱਥਾ ਟੇਕ ਲਈਏ, ਗੁਰਦੁਆਰਾ ਸਾਹਿਬ ਨਤਮਸਤਕ ਹੋ ਲਈਏ। ਰਸਤੇ ਅਲੱਗ-ਅਲੱਗ ਜ਼ਰੂਰ ਨੇ, ਪਰ ਪਰਮਾਤਮਾ ਭਗਵਾਨ ਇੱਕ ਹੀ ਆ। ਇਨਸਾਨ ਵੀ ਇੱਕ ਹੀ, ਇਨਸਾਨੀਅਤ ਵੀ ਇੱਕ ਹੀ ਆ। ਸਾਨੂੰ ਲੋਕਾਂ ਦਾ ਭਲਾ ਕਰਨਾ ਚਾਹੀਦਾ, ਇੱਕ ਦੂਜੇ ਨਾਲ ਰਲ ਮਿਲ ਕੇ ਸਦਭਾਵਨਾ, ਸਲੂਕ, ਇਤਫਾਕ ਰੱਖਣਾ ਚਾਹੀਦਾ। ਭਗਵਾਨ ਰਾਮ ਜੀ ਦੇ ਜੀਵਨ ਤੋਂ ਆਪਾਂ ਵੇਖਿਆ, ਬਨਵਾਸ ਵੀ ਕੱਟਿਆ, ਲੋਕਾਂ ਦਾ ਭਲਾ ਕੀਤਾ, ਬਦੀ ਉੱਤੇ ਨੇਕੀ ਦੀ ਜਿੱਤ ਹੋਈ ਤੇ ਇਹ ਸਦਾ ਰਹਿੰਦੀ ਦੁਨੀਆ ਤੱਕ ਇਹ ਗੱਲਾਂ ਚੱਲਦੀਆਂ ਰਹਿਣੀਆਂ। ਭਗਵਾਨ ਰਾਮ ਜੀ ਦਾ ਨਾਮ ਚੱਲਦਾ ਰਹਿਣਾ। ਵੇਖੋ, ਰਾਜੇ ਮਹਾਰਾਜੇ ਸਨ ਤੇ ਉਹਨਾਂ ਸਮਿਆਂ ਦੇ ਵਿੱਚ ਜਦੋਂ ਪਤਾ ਹੀ ਨਹੀਂ ਕਿੱਡਾ ਕੁ ਵੱਡਾ ਰਾਜ ਸੀ, ਸਾਮਰਾਜ ਸੀ ਭਗਵਾਨ ਰਾਮਚੰਦਰ ਮਹਾਰਾਜ ਜੀ ਦਾ। ਚੌਦਾਂ ਸਾਲ ਜੰਗਲਾਂ ਦੇ ਵਿੱਚ ਬਨਵਾਸ ਕੱਟਿਆ। ਰੱਬੀ ਰੂਹ ਸਨ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਕਰਦੇ ਰਹੇ, ਲੋਕਾਂ ਦਾ ਭਲਾ ਕਰਦੇ ਰਹੇ, ਉਸੇ ਤਰ੍ਹਾਂ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਵੀ ਲੋਕਾਂ ਦਾ ਭਲਾ ਕੀਤਾ। ਪਰਮਾਤਮਾ ਭਗਵਾਨ ਇੱਕ ਹੀ ਆ, ਭਾਵੇਂ ਆਪਾਂ ਮੰਦਿਰ 'ਚ ਮੱਥਾ ਟੇਕ ਲਈਏ, ਮਸਜਿਦ 'ਚ ਮੱਥਾ ਟੇਕ ਲਈਏ, ਮਸਜਿਦ 'ਚ ਮੱਥਾ ਟੇਕ ਲਈਏ, ਗੁਰਦੁਆਰਾ ਸਾਹਿਬ ਨਤਮਸਤਕ ਹੋ ਲਈਏ। ਰਸਤੇ ਅਲੱਗ-ਅਲੱਗ ਜ਼ਰੂਰ ਨੇ, ਪਰ ਪਰਮਾਤਮਾ ਭਗਵਾਨ ਇੱਕ ਹੀ ਆ। ਇਨਸਾਨ ਵੀ ਇੱਕ ਹੀ, ਇਨਸਾਨੀਅਤ ਵੀ ਇੱਕ ਹੀ ਆ। ਜਦੋਂ ਆਪਣੇ ਕਿਤੇ ਸੱਟ ਲੱਗੇ ਤੇ ਖੂਨ ਹਰੇਕ ਦੇ ਲਾਲ ਰੰਗ ਦਾ ਨਿਕਲਦਾ, ਭਾਵੇਂ ਕਿਸੇ ਵੀ ਆਪਾਂ ਧਰਮ ਦੇ ਹੋਈਏ। ਇਹ ਤੇ ਇੱਥੇ ਜਾਤ ਪਾਤ ਦੇ ਵਿੱਚ ਧਰਮ ਦੇ ਠੇਕੇਦਾਰਾਂ ਨੇ ਪਾਤਾ। ਆਪਾਂ ਹੈਗੇ ਸਾਰੇ ਇਨਸਾਨ ਆ, ਇਨਸਾਨੀਅਤ ਹੋਣੀ ਚਾਹੀਦੀ ਬੰਦੇ ਦੇ ਵਿੱਚ। ਆਪਾਂ ਨੂੰ ਲੋਕਾਂ ਦਾ ਭਲਾ ਕਰਨਾ ਚਾਹੀਦਾ। ਜੇ ਕੋਈ ਗਰੀਬ ਆ, ਦਬਿਆ ਕੁਚਲਿਆ, ਮਜ਼ਲੂਮ ਆ, ਲੋੜਵੰਦ ਆ, ਉਹਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ। ਵਿਗਿਆਨ ਦਾ ਯੁੱਗ ਆ ਗਿਆ, ਬੜੀ ਤਰੱਕੀ ਕੀਤੀ ਆਪਾਂ, ਕਾਰਾਂ, ਗੱਡੀਆਂ, ਹਵਾਈ ਜਹਾਜ਼, ਸਮੁੰਦਰੀ ਜਹਾਜ਼, ਬੜਾ ਕੁਝ ਆ ਗਿਆ। ਜਿਵੇਂ ਜਿਵੇਂ ਵਿਗਿਆਨ ਨੇ ਤਰੱਕੀ ਕੀਤੀ, ਉਵੇਂ ਉਵੇਂ ਆਪਾਂ ਆਪਣਿਆਂ ਤੋਂ ਦੂਰ ਹੁੰਦੇ ਗਏ, ਕਿਉਂਕਿ ਆ ਭਾਵੇਂ ਵੱਡੇ ਆ ਤੇ ਭਾਵੇਂ ਬੱਚੇ, ਆਪਾਂ ਮੋਬਾਈਲ 'ਚ ਹੀ ਰੁੱਝੇ ਰਹਿੰਦੇ ਆ। ਮੋਬਾਈਲ ਇਹੋ ਜੀ ਜੋਕ ਚਪੇੜਦੀ ਆ ਆਪਾਂ ਨੂੰ ਵੀ ਭਾਵੇਂ ਕੋਈ ਵੱਡਾ ਆ, ਬੱਚਾ ਆ, ਹਰ ਕੋਈ ਮੋਬਾਈਲ ਹੀ ਵੇਖਦਾ ਰਹਿੰਦਾ। ਫੇਸਬੁੱਕ ਤੇ ਕੋਈ ਨਾ ਕੁਝ ਆਉਂਦਾ ਰਹਿੰਦਾ, ਬੱਚੇ ਗੇਮਾਂ ਖੇਡਦੇ ਰਹਿੰਦੇ ਆ, ਵੱਡੇ ਜਾਂ ਖਬਰਾਂ ਸੁਣਦੇ ਰਹਿੰਦੇ ਆ, ਜਾਂ ਕੋਈ ਨਾ ਕੋਈ ਪ੍ਰੋਗਰਾਮ ਆਉਂਦਾ ਰਹਿੰਦਾ, ਉਹ ਵੇਖਦੇ ਰਹਿੰਦੇ ਆ, ਤੇ ਆਪਾਂ ਆਪਦੇ ਭਾਈਚਾਰਕ ਸਾਂਝ ਤੋਂ ਦੂਰ ਹੁੰਦੇ ਜਾਂਦੇ ਆ।
ਸਾਨੂੰ ਆਪਦੇ ਆਂਢ ਗੁਆਂਢ, ਆਪਦੇ ਰਿਸ਼ਤੇਦਾਰਾਂ 'ਚ ਜਿਵੇਂ ਸਾਡੇ ਵੱਡ ਵਡੇਰੇ ਪਿਆਰ ਨਾਲ, ਸਲੂਕ ਨਾਲ, ਇਤਫਾਕ ਨਾਲ ਰਹਿੰਦੇ, ਉਸੇ ਤਰ੍ਹਾਂ ਹੀ ਸਾਨੂੰ ਵੀ ਇਹ ਮੈਸੇਜ ਦੇਣਾ ਚਾਹੀਦਾ, ਆਪਦੇ ਆਂਢ ਗੁਆਂਢ, ਆਪਦੇ ਰਿਸ਼ਤੇਦਾਰਾਂ ਨਾਲ, ਭੈਣਾਂ ਭਰਾਵਾਂ ਨਾਲ ਰਲ ਮਿਲ ਕੇ ਪਿਆਰ ਨਾਲ ਰਹਿਣਾ ਚਾਹੀਦਾ ਤੇ ਜੇ ਕੋਈ ਗਰੀਬ ਆ, ਮਜ਼ਲੂਮ ਆ, ਉਹਦੀ ਮਦਦ ਕਰਨੀ ਚਾਹੀਦੀ ਆ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜੇ ਆਪਾਂ ਭਲਾ ਕਰਦੇ ਆ ਤੇ ਆਪਣੀਆਂ ਵੀ ਆਉਣ ਵਾਲੀਆਂ ਪੀੜ੍ਹੀਆਂ ਦਾ ਭਲਾ ਹੀ ਹੋਵੇਗਾ। ਜਦੋਂ ਕੋਈ ਇਨਸਾਨ ਕਿਸੇ ਲਈ ਖੂਹ ਪੁੱਟਦਾ, ਜਿਹਨੇ ਖੂਹ ਪੁੱਟਿਆ ਉਹਦੇ ਲਈ ਖਾਤਾ ਖੁੱਲ ਜਾਣਾ, ਜਿਹਦੇ ਲਈ ਪੁੱਟਿਆ ਉਹਨੂੰ ਕੁਝ ਨਹੀਂ ਹੋਣਾ। ਉਹਦੇ ਲਈ ਪ੍ਰਮਾਤਮਾ ਨੇ, ਭਗਵਾਨ ਰਾਮ ਨੇ, ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਦੇ ਨਾਲ ਆ ਕੇ ਖੜ ਜਾਣਾ ਜਿਹਦੇ ਲਈ ਖੂਹ ਪੁੱਟਿਆ ਆ। ਤੇ ਜਿਹਨੇ ਖੂਹ ਪੁੱਟਿਆ ਆ ਉਹਦਾ ਖਾਤਾ ਖੁੱਲ ਜਾਣਾ। ਉਹਨੂੰ ਜਦੋਂ ਖਾਤਾ ਖੁੱਲ ਗਿਆ, ਉਹਦੇ ਖਾਤੇ 'ਚ ਉਹਦੇ ਪਾਪ ਮਾਫ ਹੋਣੇ ਨਹੀਂ। ਇਸ ਕਰਕੇ ਸਾਨੂੰ ਹਮੇਸ਼ਾ ਇਹ ਯਾਦ ਰੱਖਣਾ ਚਾਹੀਦਾ ਕਿ ਭਗਵਾਨ ਰਾਮ, ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਪਾਤਸ਼ਾਹ ਕਣ ਕਣ ਦੇ ਵਿੱਚ, ਇੱਕ ਇੱਕ ਇਨਸਾਨ ਦੇ ਵਿੱਚ ਮੌਜੂਦ ਨੇ। ਜਿੱਥੇ ਆਪਾਂ ਖੜੇ ਆ, ਸਾਹ ਲੈਂਦੇ, ਇਹਦੇ ਵੀ ਇੱਕ ਇੱਕ ਕਣ ਦੇ ਵਿੱਚ ਪ੍ਰਮਾਤਮਾ ਭਗਵਾਨ ਆ। ਤੇ ਸਾਨੂੰ ਪ੍ਰਮਾਤਮਾ ਦਾ ਭਜਨ ਬੰਦਗੀ ਕਰਨੀ ਚਾਹੀਦੀ ਆ, ਪਾਠ ਕਰਨਾ ਚਾਹੀਦਾ, ਪ੍ਰਮਾਤਮਾ ਦਾ ਨਾਮ ਲੈਣਾ ਚਾਹੀਦਾ। ਇਨਸਾਨ ਜਨਮ ਹੀ ਇਸੇ ਕੰਮ ਲਈ ਲੈਂਦਾ ਵੀ ਮੈਂ ਇੱਥੇ ਆ ਕੇ ਪ੍ਰਮਾਤਮਾ ਦਾ ਨਾਮ ਲਵਾਂਗਾ। ਕੰਮ ਕਰਨਾ ਮੇਨ ਆਪਣਾ ਮਕਸਦ ਆ। ਪ੍ਰਮਾਤਮਾ ਵੀ ਕਹਿੰਦਾ ਕਿ ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਨਾਮ ਜਪਣਾ, ਕਿਰਤ ਕਰਨਾ, ਵੰਡ ਛਕਣਾ, ਇਹ ਇਨਸਾਨੀਅਤ ਦੇ ਰੂਪ ਨੇ। ਕੰਮ ਵੀ ਕਰਨਾ ਚਾਹੀਦਾ, ਨਾਲ ਭਜਨ ਬੰਦਗੀ, ਪ੍ਰਮਾਤਮਾ ਦਾ ਨਾਮ ਜ਼ਰੂਰ ਲੈਣਾ ਚਾਹੀਦਾ। ਤੇ ਜਿੰਨੇ ਜੋਗੇ ਆਪਾਂ ਗਰੀਬਾਂ ਦੀ, ਮਜ਼ਲੂਮਾਂ ਦੀ ਆਪਦੀ ਨੇਕ ਕਮਾਈ ਚੋਂ ਦਸਵੰਧ ਕੱਢ ਕੇ ਸਾਨੂੰ ਮਦਦ ਕਰਨੀ ਚਾਹੀਦੀ ਆ। ਜਿੰਨੇ ਜੋਗੇ ਹੋਈਏ ਉਨੀ ਕਰ ਦਈਏ, ਇੰਨਾ ਹੀ ਬੜਾ ਵੀ ਆਪਾਂ ਕਿਸੇ ਦੀ ਮਦਦ ਕੀਤੀ ਆ। ਪ੍ਰਮਾਤਮਾ ਕਿਰਪਾ ਕਰੇ। ਭਗਵਾਨ ਸ਼੍ਰੀ ਰਾਮਚੰਦਰ ਜੀ, ਵੇਖੋ ਆਤਿਸ਼ਬਾਜ਼ੀ ਹੋ ਰਹੀ ਆ, ਪੂਰੇ ਸ਼ਹਿਰ ਵਾਲੇ ਖੁਸ਼ੀ ਮਨਾ ਰਹੇ ਆ। ਭਗਵਾਨ ਸ਼੍ਰੀ ਰਾਮਚੰਦਰ ਜੀ ਸਾਡੇ ਪੱਟੀ ਸ਼ਹਿਰ ਤੇ, ਪੰਜਾਬ ਤੇ, ਪੂਰੇ ਭਾਰਤ ਤੇ, ਪੂਰੀ ਦੁਨੀਆ ਤੇ ਕਿਰਪਾ ਕਰਨ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੇ ਬੱਚੇ, ਸਾਡੇ ਸਾਰੇ ਪੱਟੀ ਹਲਕੇ ਦੇ, ਪੰਜਾਬ ਦੇ, ਭਾਰਤ ਦੇ, ਪੂਰੀ ਦੁਨੀਆ ਦੇ ਬੱਚੇ ਤਰੱਕੀ ਕਰਨ, ਚੰਗੀਆਂ।